ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਅੱਜ SIT ਸਾਹਮਣੇ ਪਟਿਆਲੇ ਪੇਸ਼ ਹੋਣਾ ਸੀਗਾ, ਸਮਨ ਕੀਤਾ ਗਿਆ ਸੀ, ਆਰਡਰਸ ਜਾਰੀ ਹੋ ਚੁੱਕੇ ਸਨ, ਡਰੱਗ ਮਾਮਲੇ ਦੇ ਚੱਲਦੇ ਤਫਤੀਸ਼ ਹੋਣੀ ਸੀ, ਪਰ ਉਸ ਦੇ ਚੱਲਦੇ ਬਿਕਰਮ ਸਿੰਘ ਮਜੀਠੀਆ ਪੇਸ਼ ਨਹੀਂ ਹੋਏ। ਸਗੋਂ ਬਿਕਰਮ ਸਿੰਘ ਮਜੀਠੀਆ ਨੇ ਇੱਕ ਚਿੱਠੀ ਜਿਹੜੀ ਹੈ ਉਹ ਭੇਜ ਦਿੱਤੀ ਹੈ SIT ਨੂੰ ਔਰ ਇਸ ਚਿੱਠੀ ਦੇ ਵਿੱਚ ਉਹਨਾਂ ਨੇ ਆਪਣੇ ਨਾਂ ਆਉਣ ਦਾ ਕਾਰਨ ਜਿਹੜਾ ਉਹ ਦੱਸਿਆ। ਅੱਜ ਸਮਨ ਕੀਤਾ ਗਿਆ ਸੀ, ਅੱਜ 30 ਤਰੀਕ ਹੈ ਔਰ ਬਿਕਰਮ ਸਿੰਘ ਮਜੀਠੀਆ ਨੇ ਅੱਜ SIT ਸਾਹਮਣੇ ਪੇਸ਼ ਹੋਣਾ ਸੀਗਾ, ਪਰ ਉਹ ਪੇਸ਼ ਨਹੀਂ ਹੋਏ। ਤੇ ਇਸੇ ਦੇ ਚੱਲਦੇ ਉਹਨਾਂ ਨੇ ਇੱਕ ਚਿੱਠੀ ਭੇਜ ਕੇ ਜਵਾਬ ਦਿੱਤਾ ਆ ਕਿ ਉਹਨਾਂ ਦਾ ਇੱਕ ਹੋਰ ਮਾਮਲਾ ਹੈ ਚੰਡੀਗੜ੍ਹ, ਜਿਸ ਵਾਸਤੇ ਉਹਨਾਂ ਨੂੰ ਉੱਥੇ ਜਾਣਾ ਜ਼ਰੂਰੀ ਹੈ ਤੇ ਤਾਂ ਕਰਕੇ ਉਹ SIT ਸਾਹਮਣੇ ਪੇਸ਼ ਨਹੀਂ ਹੋ ਸਕਦੇ। ਪਟਿਆਲੇ ਜਿਹੜੀ SIT ਦੀ ਪੇਸ਼ੀ ਸੀ ਉਹਨਾਂ ਦੀ ਅੱਜ, ਉਸ ਦੇ ਵਿੱਚ ਉਹ ਪੇਸ਼ ਨਹੀਂ ਹੋ ਸਕਦੇ। ਬਿਕਰਮ ਸਿੰਘ ਮਜੀਠੀਆ ਡਰੱਗ ਮਾਮਲੇ ਦੇ ਵਿੱਚ ਸਮਨ ਕੀਤੇ ਜਾਂਦੇ ਨੇ, ਪਟਿਆਲਾ ਪੁਲਿਸ ਰੇਂਜ ਉਹਨਾਂ ਨੂੰ ਬੁਲਾਇਆ ਜਾਂਦਾ ਹੈ, ਉੱਥੇ ਉਹਨਾਂ ਦੇ ਨਾਲ ਤਫਤੀਸ਼ ਹੋਣੀ ਹੁੰਦੀ ਹੈ, ਪਰ ਇਸ ਦੇ ਬਾਵਜੂਦ ਬਿਕਰਮ ਸਿੰਘ ਮਜੀਠੀਆ ਪੇਸ਼ ਨਹੀਂ ਹੁੰਦੇ। ਇਸ ਤੋਂ ਪਹਿਲਾਂ ਵੀ ਬਿਕਰਮ ਸਿੰਘ ਮਜੀਠੀਆ ਪੇਸ਼ ਨਹੀਂ ਹੋਏ ਸੀ, ਉਸ ਵੇਲੇ ਤਾਂ ਖੈਰ ਹਾਈ ਕੋਰਟ ਦਾ ਸਹਾਰਾ ਲਿਆ ਗਿਆ ਸੀ ਔਰ ਕੋਰਟ ਦੇ ਵਿੱਚ SIT ਨੇ ਆਪਣਾ ਸਮਨ ਜਿਹੜਾ ਉਹ ਖਾਰਜ ਕਰ ਦਿੱਤਾ ਸੀਗਾ ਔਰ ਉਸ ਤੋਂ ਬਾਅਦ ਹੁਣ ਦੁਬਾਰਾ ਸਮਨ ਭੇਜਿਆ ਗਿਆ ਸੀ, ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਬੁਲਾਇਆ ਗਿਆ ਸੀ ਔਰ ਉਸੇ ਦੇ ਚੱਲਦੇ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਪੇਸ਼ ਨਹੀਂ ਹੁੰਦੇ। ਅੱਜ ਪੇਸ਼ ਨਹੀਂ ਹੋਏ, ਕਾਰਨ ਦੱਸ ਦਿੱਤਾ ਗਿਆ, ਚਿੱਠੀ ਭੇਜ ਦਿੱਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਕੋਈ ਦੂਸਰਾ ਸਮਨ ਜਿਹੜਾ ਉਹ ਭੇਜਿਆ ਜਾਵੇਗਾ ਜਾਂ ਨਹੀਂ, ਜਾਂ ਫਿਰ ਇਸ ਮਾਮਲੇ ਨੂੰ ਲੈ ਕੇ ਕੋਈ ਹੋਰ ਕਾਰਵਾਈ ਕੀਤੀ ਜਾਂਦੀ ਹੈ। ਅਜੇ ਤੱਕ ਸੰਭਾਵਨਾਵਾਂ ਇਹੀ ਲਗਾਈਆਂ ਜਾ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਕੋਈ ਹੋਰ ਤਰੀਕ ਮਖਸੂਸ ਕਰ ਲਈ ਜਾਵੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਤਫਤੀਸ਼ ਦੇ ਮੁਤਾਲਕ ਔਰ ਉਹਨਾਂ ਨੂੰ ਉਸ ਦਿਨ ਸਮਨ ਕੀਤਾ ਜਾਵੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਮਜੀਠੀਆ ਨੂੰ ਕਦੋਂ ਸਮਨ ਕੀਤਾ ਜਾਂਦਾ ਕਦੋਂ ਨਹੀਂ, ਹਰ ਇੱਕ ਚੀਜ਼ ਦੇ ਬਾਰੇ ਜਾਣਕਾਰੀ ਦਿੰਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।
Subscribe to One India channel and never miss an update.